ਹਾਂਜੀ ਗਾਇਸ, ਸਵਾਗਤ ਤੁਹਾਡਾ ਆਪਣੇ ਚੈਨਲ ਤੇ ਇੱਕ ਨਵੇਂ ਵਲੌਗ ਦੇ ਵਿੱਚ। ਤੇ ਗਾਇਸ, ਅੱਜ ਆਪਾਂ ਜਾ ਰਹੇ ਹਾਂ ਕਿਤੇ ਦਸਤਾਰ ਮੁਕਾਬਲੇ ਤੇ ਜਾ ਰਹੇ ਹਾਂ। ਅੱਜ ਆਪਾਂ ਪਟਿਆਲੇ ਤੋਂ ਅੱਗੇ ਜਾ ਰਹੇ ਹਾਂ ਕਿਤੇ, ਉਹ ਆਪਾਂ ਤੁਹਾਨੂੰ ਅੱਗੇ ਵਲੌਗ 'ਚ ਦੱਸਾਂਗੇ। ਤੇ ਆਪਣੀ ਜਿਹੜੀ ਸੰਸਥਾ ਕੀ ਵਿਰਸਾ ਸੰਭਾਲ ਸਰਦਾਰੀ ਲਹਿਰ, ਉਹਨਾਂ ਦੇ ਜਿਹੜੇ ਪ੍ਰਧਾਨ ਜੀ ਨੇ ਮਨਦੀਪ ਸਿੰਘ ਜੀ ਖੁਰਦ, ਉਹਨਾਂ ਨਾਲ ਜਾ ਰਹੇ ਹਾਂ ਤੇ ਉਹਨਾਂ ਦਾ ਉੱਥੇ ਸਨਮਾਨ ਕਰਨਾ ਕੀ ਚੀਜ਼ ਆ, ਉਹ ਆਪਾਂ ਤੁਹਾਨੂੰ ਅੱਗੇ ਵਲੌਗ ਦੇ ਵਿੱਚ ਦੱਸਾਂਗੇ। ਤੇ ਬਾਕੀ ਆਪਾਂ ਰੈਡੀ ਹੋ ਚੁੱਕੇ ਹਾਂ ਤੇ ਅੱਜ ਵੱਟਾਂ ਵਾਲੀ ਦਸਤਾਰ ਸਜਾਈ ਆ ਗੋਲ ਸ਼ੇਪ 'ਚ। ਇੱਧਰ ਲਾਸਟ ਲੜ 'ਚ ਵਲ ਪਏ ਨੇ, ਆਖਰੀ ਲੜ ਆਪਾਂ ਸਾਫ ਲਾਇਆ। ਤੇ ਬਾਕੀ ਹੁਣ ਆਪਾਂ ਚੱਲਦੇ ਹਾਂ, ਰੈਡੀ ਹੋ ਚੁੱਕੇ ਹਾਂ। ਤੇ ਕੱਲ੍ਹ ਵਾਲਾ ਵਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਹੁਣ ਆਪਾਂ ਚੱਲਦੇ ਹਾਂ। ਤੇ ਮੌਸਮ ਦੀ ਗੱਲ ਕਰਾਂ, ਮੌਸਮ ਦਾ ਗਾਇਸ ਧੁੱਪ ਚੜ੍ਹ ਚੁੱਕੀ ਹੈ, ਇਹ ਸੱਤ ਚਾਲੀ ਹੋਏ ਨੇ। ਤੇ ਹੁਣ ਆਪਾਂ ਚੱਲਦੇ ਹਾਂ, ਮੂੰਹ ਬੰਨ੍ਹ ਕੇ ਕੋਟ ਪਾ ਕੇ ਸ਼ੇਰਗੜ੍ਹ ਚੀਮੇ ਚੱਲਦੇ ਹਾਂ ਲੈਬ ਤੇ ਲੈਬੋਰਟਰੀ ਤੇ, ਉਹਨਾਂ ਦੀ ਵੀ ਲੈਬੋਰਟਰੀ ਤੁਹਾਨੂੰ ਪਤਾ ਹੀ ਹੈ, ਦੱਸਿਓ ਹੋਇਆ ਆਪਾਂ ਅੱਗੇ ਵਲੌਗ 'ਚ। ਤੇ ਹੁਣ ਆਪਾਂ ਚੱਲਦੇ ਹਾਂ, ਮਿਲਦੇ ਹਾਂ ਅੱਗੇ ਜਾ ਕੇ। ਕੋਟ ਵੀ ਪਾ ਲਿਆ ਤੇ ਬਾਕੀ ਉਹ ਥੱਲੇ ਅੱਜ ਕੋਟੀ ਪਾਈ ਹੋਈ, ਠੰਡ ਵੱਧ ਆ, ਬਸ ਉੱਥੇ ਆ ਕੇ ਆਪਾਂ ਕੋਟ ਲਾ ਦੇਵਾਂਗੇ। ਤੇ ਬਾਕੀ ਹੁਣ ਗਾਇਸ ਆਪਾਂ ਚੱਲਦੇ ਹਾਂ ਸਿੱਧਾ। ਗਾਇਸ ਤੁਹਾਨੂੰ ਆਪਾਂ ਚੀਮੇ ਜਾ ਕੇ ਮਿਲਾਂਗੇ, ਸ਼ੇਰਗੜ੍ਹ ਚੀਮੇ ਆ ਕੇ ਲੈਬੋਰਟਰੀ ਤੇ ਜਾ ਕੇ ਮਿਲਦੇ ਹਾਂ। ਬਾਕੀ ਇਹ ਆਪਾਂ ਸ਼ੇਰਗੜ੍ਹ ਚੀਮੇ ਲੈਬ ਤੇ ਲੈਬੋਰਟਰੀ ਤੇ ਪਹੁੰਚ ਚੁੱਕੇ ਹਾਂ ਤੇ ਆਪਾਂ ਇੱਧਰ ਸਕੂਟਰੀ ਖੜਾਤੀ ਸੀ ਤੇ ਪ੍ਰਧਾਨ ਜੀ ਵੀ ਆ ਚੁੱਕੇ ਹਨ ਤੇ ਲੈਬ ਖੁੱਲ ਗਈ। ਤੇ ਬਾਕੀ ਹੁਣ ਚੱਲਦੇ ਹਾਂ ਆਪਾਂ ਅੱਗੇ ਜਾ ਕੇ ਭਵਾਨੀਗੜ੍ਹ ਜਾਣਾ ਪਟਿਆਲੇ, ਉਹ ਤੁਹਾਨੂੰ ਅੱਗੇ ਦਿਖਾ ਦਾਂਗੇ। ਤੇ ਬਾਬਾ ਜੀ ਆਉਂਦੇ ਨੇ ਗੱਡੂ ਵਾਲੇ, ਜੇ ਤੁਸੀਂ ਫਤਿਹਗੜ੍ਹ ਸਾਹਿਬ ਵਾਲਾ ਬਲੌਗ ਦੇਖਿਆ ਹੋਣਾ ਤੁਹਾਨੂੰ ਪਤਾ ਹੋਣਾ, ਉੱਥੋਂ ਵਾਲੇ ਬਾਬਾ ਜੀ ਨੇ, ਉਹ ਆਪਾਂ ਤੁਹਾਨੂੰ ਅੱਗੇ ਦਿਖਾ ਦਾਂਗੇ ਜਦੋਂ ਰਸਤੇ 'ਚ ਮਿਲੇ। ਤੇ ਹੁਣ ਆਪਾਂ ਚੱਲਦੇ ਹਾਂ, ਗਾੜੀ 'ਚ ਬੈਠੇ ਹਾਂ। ਤੇ ਬਾਕੀ ਗਾਇਸ ਆਪਾਂ ਹੁਣ ਮਲੇਰਕੋਟਲੇ ਪਹੁੰਚ ਚੁੱਕੇ ਹਾਂ ਤੇ ਆਪਾਂ ਗੱਡੀ ਇੱਥੇ ਪੈਟਰੋਲ ਪੰਪ ਦੇ ਉੱਧਰ ਖੜਾਈ ਆ। ਤੇ ਜਿਹੜੇ ਗੰਡੂ ਵਾਲੇ ਬਾਬਾ ਜੀ ਨੇ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ, ਉਹ ਆ ਰਹੇ ਨੇ, ਫਿਰ ਆਪਾਂ ਉਹਨਾਂ ਨਾਲ ਚੱਲਾਂਗੇ ਗੱਡੀ 'ਚ, ਫੋਰਚੂਨਰ ਜਾ ਰਹੇ ਨੇ। ਲਵਾ ਕੇ ਆਪਾਂ ਤੁਹਾਨੂੰ ਦਿਖਾਉਣੇ ਆ। ਵੈਸੇ ਪਹਿਲਾਂ ਅੱਗੇ ਲੰਘ ਗਏ ਸੀ, ਪਤਾ ਨਹੀਂ ਲੱਗਿਆ, ਤੇ ਹੁਣ ਆ ਗਏ। ਆਪਾਂ ਚੱਲਦੇ ਹਾਂ ਗਾਇਸ
ਪਰ ਮਤਲਬ ਉਹਨੇ ਪਰ ਉਹ ਹੋ ਗਿਆ ਹੋਊਗਾ ਨਾ ਵੀ ਗੱਤਕੇ ਵਾਲਾ ਸਿੰਘ ਭੇਜ ਦੇਣਾ। ਜੇ ਥੋੜਾ ਮਤਲਬ ਕਿ ਤੁਹਾਨੂੰ ਲੋਟ ਲੱਗੂ ਤਾਂ ਕਰ ਲਿਓ ਸ਼ੁਰੂ, ਨਹੀਂ ਤੁਹਾਡੀ ਮਰਜ਼ੀ। ਇੱਥੇ ਲੱਗ ਇੱਥੇ ਲੱਗ ਜਾ, ਹੂੰ ਪੂਰੇ ਲੱਗ ਜੀ। ਅੱਗੇ ਜਗ੍ਹਾ ਹੈ।
ਗੁਰਦੁਆਰਾ ਸਾਹਿਬ। ਹੁਣ ਆਪਾਂ ਚੱਲਦੇ ਹਾਂ ਅੰਦਰ। ਤੇ ਬਾਕੀ ਠੀਕ ਆ, ਹੁਣ ਤਾਂ ਗਾਇਸ ਸੁਬਾਹ ਜਦੋਂ ਮੈਂ ਆਇਆ ਸੀ ਨਾ, ਉਦੋਂ ਹਲਕੀ ਹਲਕੀ ਧੁੰਦ ਸੀ, ਹੁਣ ਤਾਂ ਪ੍ਰੋਪਰ ਠੀਕ ਆ। ਹੁਣ ਚੱਲਦੇ ਹਾਂ ਗਾਇਸ।
ਪਿੱਛੇ ਕਿਹਾ ਸੀਗਾ ਵੀ ਪਿੱਛੇ ਕਢਾ ਦਿੰਦੇ, ਪਿੱਛੇ ਪਾਰਕਿੰਗ ਰੱਖੀ ਸੀ ਆਪਾਂ। ਅੱਛਾ, ਇਹ ਗੱਡੀਆਂ ਸਾਰੀਆਂ।
ਮੇਰੇ ਨਾਲ ਹੈ, ਮੇਰੇ ਨਾਲ ਹੈ, ਸੋ ਸਤਿਗੁਰ ਪਿਆਰਾ ਮੇਰੇ ਨਾਲ ਹੈ, ਸੋ ਸਤਿਗੁਰ। ਅੱਜ ਸਾਰਾ ਵਰਲਡ, ਸਾਰੀ ਦੁਨੀਆ ਉਹਨਾਂ ਨੂੰ ਖੁਸ਼ ਕਰ ਰਿਹਾ ਹੈ। ਹਮੇਸ਼ਾ ਸੱਚ ਦਾ ਹੋਏਗਾ। ਆਪਣੇ ਧਰਮ ਦੀ ਖਾਤਰ ਦੁਨੀਆ ਬਹੁਤ ਕੁਝ ਕਰਦੀ ਹੈ।
ਵਿਰਸਾ ਸੰਭਾਲ ਸਰਦਾਰੀ ਲਹਿਰ, ਉਹਨਾਂ ਦਾ ਸਨਮਾਨ ਕਰਿਆ ਕੀਤਾ ਜਾ ਰਿਹਾ ਹੈ ਸਰਦਾਰ ਜੀਤ ਸਿੰਘ ਜੀ, ਸਰਦਾਰ ਮਨਿੰਦਰ ਸਿੰਘ ਜੀ ਅਤੇ ਸਰਪੰਚ ਸਾਹਿਬ। ਵੀਰ ਵੱਲੋਂ ਇਸ਼ਾਰਾ ਹੋਇਆ, ਕਿਉਂਕਿ ਜਿਹੜਾ ਬੋਲਦਾ ਹੁੰਦਾ ਨਾ ਕਈ ਤਰ੍ਹਾਂ ਦੀਆਂ, ਮੈਨੂੰ ਸਮਾਂ ਵੀ ਦਿਖਦਾ ਹੈ, ਮੈਨੂੰ ਚੰਗੀ ਤਰ੍ਹਾਂ ਪਤਾ ਹੈ। ਇਹਨਾਂ ਦੀ ਜਿਹੜੀ ਸੋਭਾ ਹੈ ਸੰਗਤ ਜੀ, ਸਾਰੇ ਇੰਡੀਆ ਦੇ ਵਿੱਚ ਪੱਗਾਂ ਦਾ ਲੰਗਰ ਲਗਾਉਂਦੇ ਨੇ, ਜੋ ਕੇਸ ਰੱਖਦਾ ਹੈ, ਬਹੁਤ ਵੱਡੀ ਸੇਵਾ।
ਗਾਇਸ, ਸਨਮਾਨ ਹੋ ਗਿਆ ਸੀ ਤੇ ਮੈਂ ਇੱਧਰ ਇਹ ਗੱਡੀ 'ਚ ਰੱਖਣਾ ਸੀ ਸਮਾਨ। ਤੁਹਾਨੂੰ ਦਿਖਾ ਦਿੰਦੇ ਹਾਂ ਆਪਾਂ ਟਰੋਫੀ। ਤੇ ਆ ਖੜੀ ਗਾਇਸ ਫੋਰਚੂਨਰ। ਇੱਕ ਮਿੰਟ ਗਾਇਸ, ਇੱਕ ਮਿੰਟ, ਇਹੀ ਆ, ਇਹੀ ਆ ਗਾਇਸ, ਇਹੀ ਆ। ਸ਼ਹਾਦਤ ਸਾਢੇ ਤਿੰਨ ਸੌ ਸਾਲ ਹਿੰਦ ਦੀ ਚਾਦਰ, ਸ੍ਰੀ ਗੁਰੂ ਤੇਗ ਬਹਾਦਰ ਜੀ। ਤੇ ਆ ਗਾਇਸ ਸਰੂਪਾ ਨੂੰ ਵੀ ਆਪਾਂ ਰੱਖ ਦਿੰਦੇ ਆ। ਤੇ ਹੁਣ ਕਰਦੇ ਗਾਇਸ ਆਪਾਂ ਗੱਡੀ ਬੰਦ। ਓਏ ਭਾਈ ਸਾਹਿਬ ਲੱਗੀ। ਤੇ ਬਾਈ ਉੱਥੇ Punjabi ਐਕਟਰ Hobby Dhaliwal ਵੀ ਐਸੇ, ਤੁਹਾਨੂੰ ਅੱਗੇ ਦੇਖ ਲਿਆਉਣੇ ਆ ਪਹਿਲਾਂ ਤੁਸੀਂ, ਬਾਅਦ ਚ ਆਪਾਂ ਖਿਚਾ ਲਾਂਗੇ ਫੋਟੋ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਅੰਦਰ। ਤੇ ਗਾਇਸ ਹੁਣ ਆਪਾਂ ਚੱਲਦੇ ਹਾਂ, ਸਮਾਪਤੀ ਹੋ ਗਈ ਪ੍ਰੋਗਰਾਮ ਦੀ ਤੇ ਫੋਟੋ ਵੀ ਖਿਚਾ ਕੇ ਲੰਗਰ ਆਪਾਂ ਪ੍ਰਸ਼ਾਦਾ ਪਾਣੀ ਛਕ ਲਿਆ। ਤੇ ਹੁਣ ਆਪਾਂ ਚੱਲਦੇ ਹਾਂ ਸਾਰੇ ਸਮਾਪਤ ਪ੍ਰੋਗਰਾਮ ਦੀ। ਤੇ ਹੁਣ ਆਪਾਂ ਚੱਲਦੇ ਹਾਂ ਤੇ ਪਿੰਡ ਸੀ ਘਨੌੜ ਜੱਟਾਂ ਤੇ ਪ੍ਰੋਗਰਾਮ ਵਧੀਆ ਰਿਹਾ। ਤੇ ਹੁਣ ਆਪਾਂ ਗਾਇਸ ਇੱਥੋਂ ਚੱਲਦੇ ਹਾਂ ਫਿਲਹਾਲ ਲਈ।
ਹੂੰ ਆ ਸਾਰਾ ਉਦੋਂ ਕੁਝ ਨਹੀਂ ਹੁੰਦਾ ਸੀ ਬਾਬਾ ਜੀ। ਆ ਉਹ ਉੱਥੇ ਸਟੇਜ ਲੱਗੀ ਸੀ, ਉਹ ਸਾਰੀ ਇੱਥੇ ਆ ਏਰੀਆ 'ਚ ਸੰਗਤ ਹੀ ਸੰਗਤ। ਇੱਧਰ ਨੂੰ ਉੱਥੇ ਨੂੰ ਜਾ।
ਖੜਾ ਤੇ ਆਪਾਂ ਪਹੁੰਚੇ ਇੱਥੇ Gurdwara Sahib. ਇਹ ਹੈਗਾ ਜੀ ਬਾਬਾ ਦਲੇਰ ਸਿੰਘ ਜੀ ਦਾ ਗੁਰਦੁਆਰਾ ਜੀ, ਪੋਸਟਰ ਦੇਖ ਸਕਦੇ ਹੋ। ਤੇ ਹੁਣ ਆਪਾਂ ਜਹਾਂ ਗਾਇਸ ਕੁੱਤਾ ਥਾ, ਇਹ ਘਰ ਹੈ।
ਮਹਾਰਾਜ ਜੀ। ਹਾਂ, ਮੈਂ ਤਾਂ ਚਾਹ ਪਾਣੀ ਵਾਸਤੇ ਆ ਗਿਆ, ਉਧਰ ਹੀ ਆ ਕੇ ਦੇਖ ਲਿਆ ਸੀ ਅੱਜ।
ਕਿੱਥੇ ਆ?
ਹਾਂ, ਠੀਕ ਹੈ, ਆਜੋ ਉਧਰ ਹੀ ਆ ਜਾਓ, ਆ ਗਏ ਉੱਥੇ ਆ ਜਾਓ, ਬੈਠਨੇ ਆ।
ਤੇ ਬਹਿਨੇ ਹੁੰਦੇ ਸੀ ਅਸੀਂ ਆਕਾ ਮੰਗਲਵਾਰ।
ਕਹਿੰਦੇ ਇੱਥੇ ਬੈਠਾ ਸੀ ਮਿਸਤਰੀ ਦੇ ਅੰਦਰ ਨਾ ਰੰਗਾਂ ਲੱਗੇ ਹੋਏ ਨੇ, ਪਹਿਲਾਂ ਬਾਹਰ ਲੱਗੇ ਹੋਏ ਸੀਗੇ, ਅੱਜ ਅੱਜ ਉਹਨਾਂ ਚਾਰ ਪੰਜ ਸਾਲ ਹੂੰ
ਤੁਹਾਨੂੰ ਭੇਜ ਦੇਣਾ, ਜਿਹਨੇ ਲਾਉਣੇ ਲਾਓ, ਨਹੀਂ ਨਾ ਲਾਓ। ਆਪਾਂ ਕਿੱਦਾਂ ਦਾ ਛੱਡ।
ਇਹ ਪਹਿਲਾਂ ਬਣਾਉਂਦਾ ਸੀ ਨਾ।
ਆਪਾਂ ਅੰਦਰ ਬਾਬਾ ਜੀ ਨੂੰ ਮਿਲਿਆ ਸੀ ਤੇ ਬਾਕੀ ਆਪਾਂ ਚਾਹ ਪਾਣੀ ਛਕ ਲਿਆ ਸੀ ਤੇ ਹੁਣ ਆਪਾਂ ਚੱਲਦੇ ਹਾਂ। ਬਾਬਾ ਜੀ ਗੱਡੀ ਪੈਕ ਕਰਦੇ ਨੇ ਤੇ ਬਾਬਾ ਜੀ ਹੁਣ ਅਗਲੇ ਨਵੇਂ ਸਾਲ 'ਚ ਮਾਰਚ 'ਚ ਸ਼ਾਇਦ ਇੱਥੇ ਮੁਕਾਬਲਾ ਹੋਊਗਾ, ਉਹ ਗੱਲਬਾਤ ਆਪਾਂ ਕਰ ਲਾਂਗੇ ਜਦੋਂ ਰੱਖਿਆ ਉਹ ਆਪਾਂ ਤੁਹਾਨੂੰ ਅੱਗੇ ਦੱਸ ਦਾਂਗੇ। ਹੁਣ ਆਪਾਂ ਗਾਇਸ ਚੱਲਦੇ ਹਾਂ, ਗੱਡੀ 'ਚ ਬਹਿ ਜਾਈਏ। ਚਲੋ ਜੀ। ਹਾਂਜੀ ਗਾਇਸ, ਹੁਣ ਆਪਾਂ ਘਰੇ ਪਹੁੰਚ ਚੁੱਕੇ ਹਾਂ ਤੇ ਉਦੋਂ ਇਸ ਤੋਂ ਬਾਅਦ ਆਪਾਂ ਕਿੱਥੇ, ਹਾਂਜੀ, ਤੇ ਉੱਥੋਂ ਪਹਿਲਾਂ ਆਪਾਂ ਗਏ ਸੀ ਪ੍ਰੋਗਰਾਮ ਤੇ, ਜਿੱਥੇ ਆਪਣਾ ਅੱਜ ਸਾਢੇ ਤਿੰਨ ਸੌ ਸਾਲ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਹਾੜਾ ਉੱਥੇ ਮਨਾਇਆ ਜਾ ਗਿਆ ਸੀ ਤੇ ਉੱਥੇ ਕਾਫੀ ਮੰਤਰੀ ਆਏ ਸੀ ਤੇ Hobby Dhaliwal ਵੀ ਆਏ ਸੀ, ਕਾਫੀ ਵੀ ਆਏ ਸੀ ਮੰਤਰੀ। ਤੇ ਬਾਕੀ ਉੱਥੇ ਅੱਜ ਅਖੰਡ ਪਾਠ ਦਾ ਭੋਗ ਸੀ ਤੇ ਆਪਾਂ ਨੂੰ ਸੱਦਿਆ ਸੀ ਆਪਣੀ ਸੰਸਥਾ ਦੇ ਪ੍ਰਧਾਨ ਜੀ ਮਨਦੀਪ ਸਿੰਘ ਜੀ ਖੁਰਦ ਨੂੰ, ਉਹਨਾਂ ਦਾ ਵਿਸ਼ੇਸ਼ ਸਨਮਾਨ ਕਰਨਾ ਸੀ, ਉਹ ਕਰਤਾ ਸੀ। ਇਹ ਤੋਂ ਬਾਅਦ ਆਪਾਂ ਇੱਕ ਬਾਬਾ ਜੀ ਕੋਲ ਗਏ ਸੀ, ਖੇੜੀ ਸੰਗਰੂਰ ਵਿੱਚ ਪੈਂਦਾ, ਉੱਥੇ ਗਏ ਸੀ ਗੁਰਦੁਆਰੇ। ਤੇ ਇਹ ਤੋਂ ਬਾਅਦ ਦੋ ਤਿੰਨ ਥਾਵੇਂ ਹੋਰ ਜਾਣਾ ਸੀ ਤੇ ਬਾਕੀ ਆਪਾਂ ਮਲੇਰਕੋਟਲੇ ਪਿਓਰ ਵਾਈਟ ਦੇ ਗਏ ਸੀ, ਉਹ ਤੁਹਾਨੂੰ ਕਲਿੱਪ ਲਾਤੀ ਹੋਣੀ ਹੈ ਸ਼ਾਇਦ ਮੈਂ। ਤੇ ਬਾਕੀ ਆਪਾਂ ਗੱਡੀ ਚੱਕ ਕੇ ਉੱਥੋਂ ਆ ਗਏ ਸੀ ਤੇ ਹੁਣ ਕਾਫੀ ਲੇਟ ਹੋ ਗਏ ਸੀ, ਹੁਣ ਸਾਢੇ ਸੱਤ ਹੋ ਗਏ, ਹਨੇਰਾ ਹੋ ਗਿਆ।
ਤੇ ਅੱਜ ਦਾ ਵਲੌਗ ਆਪਾਂ ਐਂਡ ਕਰਦੇ ਹਾਂ। ਤੇ ਵਲੌਗ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਤੇ ਬਾਕੀ ਹੋਰ ਨਵੇਂ ਵਲੌਗਾਂ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਇੱਕ ਵਧੀਆ ਕਮੈਂਟ ਕਰ ਦਿਓ। Okay guys, good night.